ਘਰ ਛੱਡਣੇ ਸੌਖੇ ਨਹੀਂ, ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ ਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਸਾਡੇ ਦਿਲ।
ਸਮੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਦਵਿੰਦਰ ਵੀਰ, ਕੈਸੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ ਵਧੀਆ।
ਬਾਈ ਮੁੰਡੇ ਨੇ ਦਿੱਤਾ ਸਰਪ੍ਰਾਈਜ਼, ਮੁੰਡਾ ਚੱਲਿਆ ਏ ਬਾਹਰਲੇ ਮੁਲਕ ਨੂੰ। ਬਾਈ ਮੁਬਾਰਕਾਂ ਪਹਿਲਾਂ ਤਾਂ।
ਉਹ ਤੁਹਾਨੂੰ ਵੀ ਜੀ।
ਮੈਂ ਸੋਚਦਾ ਹੀ ਤਾਂ ਵੀ ਬੰਦਾ ਮੈਨੂੰ ਕਹਿੰਦਾ ਤਾਂ ਵੀ ਅੱਜ ਰੈੱਡ ਟੇਪ ਵਾਲੇ ਦੇ ਜਾ ਕੇ ਆਉਣਾ ਹੈ, ਅੱਜ ਫਲਾਣੀ ਜਗ੍ਹਾ ਜਾ ਕੇ ਆਉਣਾ ਏ, ਵੀ ਕੋਈ ਚੀਜ਼ ਲੈਣੀ ਆ।
ਹਾਂ, ਤੇ
ਦੇਖੋ ਬਾਈ, ਰੈੱਡ ਟੇਪ ਦੇ ਬੂਟ ਤੇ ਕੱਪੜੇ ਲੈਣੇ ਵਧੀਆ।
ਕੱਪੜੇ ਵਧੀਆ ਹੁਣ ਤੈਨੂੰ ਪਤਾ ਯਾਰ ਰੋਜ਼।
ਤੇ ਮੈਂ ਬਾਈ ਸੋਚੇ ਕਰਦਾ ਸੀ ਵੀ ਬੰਦਾ ਇੰਨੀ ਐਡਵਾਂਸ ਕਾਹਤੇ ਚੱਲਦਾ, ਵੀ ਕਿਆ ਚੱਕਰ ਪੈ ਗਿਆ। ਦੱਸਿਆ ਮੈਨੂੰ ਵੀ ਨਹੀਂ ਇਹਨੇ, ਕਹਿੰਦਾ ਦੇਣਾ ਸਰਪ੍ਰਾਈਜ਼ ਤੇ ਤਾਂ। ਬਾਈ ਕਿੱਧਰ ਦੀ ਤਿਆਰੀ ਹੈ?
ਬਾਹਰ ਦੇ ਚੱਲੇ ਆ।
ਬਾਹਰ ਚੱਲਿਆ, ਦੱਸਣਾ ਨਹੀਂ ਹੈਗਾ।
ਹੋਰ ਦੱਸ ਵੀ ਦਵਾਂਗੇ ਯਾਰ, ਏਦਾਂ ਦੀ ਗੱਲ ਨਹੀਂ।
ਹਾਂ, ਤੇ ਚਲੋ ਬਾਈ ਆਪਾਂ ਤਾਂ ਕਹਿੰਦੇ ਵਧੀਆ ਬਾਈ ਬੰਦਾ ਮਿਹਨਤ ਕਰੇ। ਹੁਣ ਇਹਦੀ ਮਿਹਨਤ ਆ ਬਾਈ, ਇਹਦਾ ਕੰਮ ਬਣਿਆ ਏ। ਤੇ ਅਸੀਂ ਤਿਆਰ ਹੋ ਕੇ ਆਏ ਆ ਬਾਈ, ਬਾਲ ਬੂਲ ਵੀ ਨਹੀਂ ਵਾਹ ਹੋਏ। ਅਚਾਨਕ ਇਹਨੇ ਵੀ ਉਹੀ ਦਿਨ ਜਾਣਾ, ਉਹੀ ਦਿਨ ਮੈਨੂੰ ਕੰਮ ਪੈ ਗਿਆ ਕਿ ਨਹੀਂ।
ਹੋਰ ਕਿਆ, ਨਹੀਂ ਤਾਂ ਤੇਰੀ ਡੋਲੀ ਵਾਲੀ ਕਾਰ ਉਧਰ ਨੂੰ ਲੈ ਕੇ ਜਾਣੀ ਤੀ।
ਡੋਲੀ ਵਾਲੀ ਕਾਰ ਨਹੀਂ ਉਧਰ ਨੂੰ ਲੈ ਕੇ ਜਾਣੀ ਤੈਨੂੰ ਲੈ ਕੇ, ਤਾਂ ਕਰਕੇ ਇੱਕ ਦਿਨ ਪਹਿਲਾਂ ਵੀਡੀਓ ਬਣਾ ਲੈਣੀ, ਵਿੱਚ ਦੂਆ ਸ਼ਾਟ ਵੀ ਪਾ ਦੂੰਗੇ। ਮੈਂ ਕਿਹਾ ਬਾਈ ਤਿਆਰ ਹੋ ਜਾ, ਤਿਆਰੀ ਹੈ ਫਿਰ ਕੱਪੜੇ ਲੀੜੇ, ਟੇਚੀਆਂ ਟੂਚੀਆਂ,
ਤਿਆਰੀ ਪੂਰੀ ਹੈ ਬਸ, ਸਭ ਕੁਝ ਪੂਰਾ, ਬਸ ਇੱਕ ਬੈਗ ਰਹਿ ਗਿਆ, ਬੈਗ ਰਹਿ ਗਿਆ, ਬਾਕੀ ਇੱਕ ਦੋ ਛੋਟੇ ਛੋਟੇ ਕੰਮ ਹੋਰ ਆ, ਸਭ ਕੁਝ ਹੋਇਆ ਪਿਆ।
ਬੈਗ ਲੈ ਕੇ ਆਉਣਾ ਹੈ। ਹਾਂ, ਟਿਕਟਾਂ ਟੁਕਟਾਂ। ਅੱਜ ਲਾਸਟ ਬਾਈ ਗੱਡੀ ਜਿਹੜੇ ਕੇ ਸਵਾਰੀ ਆ, ਲਾਸਟ ਡੇ ਆ।
ਅੱਜ ਲਾਸਟ ਦੇ, ਇਹਦੇ ਬਾਅਦ ਕੋਈ ਬਲੌਗ ਪੈਣਾ ਨਹੀਂ, ਖਤਮ,
ਇਹਦੇ ਬਾਅਦ ਮੈਂ ਵਲੌਗ ਖਤਮ। ਇਹਨੇ ਕੱਲ ਤੇ ਬਾਅਦ ਮੈਨੂੰ ਮਿਲਣਾ ਬੰਦ, ਕਿਉਂਕਿ ਜਦ ਨੂੰ ਮੈਂ ਮੁੜ ਕੇ ਆਉਣਾ ਇਹਨੇ ਹੋ ਜਾਣਾ ਫਰਾਰ ਹੈ।
ਬੰਦ ਜੀ। ਮੁੜ ਕੇ ਤਾਂ ਮਿਲਣਾ ਹੀ ਨਹੀਂ ਹੈਗਾ, ਨਹੀਂ ਤਾਂ ਮੈਂ ਵਿਆਹ ਵੀ ਖਾ ਜਾਂਦੇ।
ਹਾਂ ਬਾਕੀ ਬਾਈ ਇਹਦੇ ਮੁੜਨੇ ਦਾ ਕੀੜਾ ਪਤਾ ਨਹੀਂ ਕਾਹਦਾ, ਜਾਣਦਾ ਹੈਗਾ ਮੁੜਨੇ ਦਾ ਵੀ ਇਹ ਗੱਲ।
ਮੁੜ ਕੇ ਯਾਰ ਕੁਛ ਨਹੀਂ ਪਤਾ ਵੀ, ਪਤਾ ਨਹੀਂ ਆਉਣਾ, ਪਤਾ ਨਹੀਂ ਨਹੀਂ ਆਉਣਾ, ਰੱਬ ਰੱਖਾ।
ਹਾਂ, ਉੱਥੇ ਵੀ ਰਹਿ ਸਕਦਾ।
ਗਾਹਾਂ ਹੋਰ ਪਾਸੇ ਵੀ ਨਿਕਲ ਸਕਦੇ ਆ।
ਕੱਪੜੇ ਹੋ ਗਏ ਡਨ।
ਕੱਪੜੇ ਦਾ
ਤੇ ਅੱਜ ਥੋੜਾ ਜਿਹਾ ਬਾਈ ਰੈੱਡ ਟੇਪ ਵਾਲਿਆਂ ਦੇ ਜੈਕਟ ਦੇਖ ਕੇ ਆਏ ਤੇ ਇਹ ਕਹਿੰਦਾ ਜੇ ਉਹੀ ਲੈ ਲੋਗੇ, ਨਹੀਂ ਮੈਂ ਬਾਹਰ ਦੇ ਮੌਸਮ ਦਾ ਪਤਾ ਨਹੀਂ, ਬਾਹਰ ਹੀ ਲੈ ਲਈ ਕੱਪੜੇ, ਉਰੇ ਤਾਂ ਵਾਧੂ ਲੈ ਲੈ।
ਬਾਹਰ ਹੀ ਲੈ ਲੂੰਗਾ ਯਾਰ। ਹੁਣ ਜੇ ਉਹਨਾਂ ਕੋਲ ਕੋਈ ਹੋਰ ਕਲਰ ਮਿਲ ਗਿਆ ਤਾਂ ਠੀਕ ਆ, ਮੈਨੂੰ ਉਹ ਪਸੰਦ ਨਹੀਂ ਆਇਆ ਉਹਨਾਂ ਦਾ।
ਆ ਦੇਖੋ ਬਾਈ ਮੁੰਡਾ ਮੈਂ ਰੈੱਡ ਟੇਪ ਤੇ ਪਾਉਣ ਲੱਗ ਗਿਆ ਹੁਣ। ਸ਼ੁਰੂ ਕਿੰਨਾ ਵਜੇ ਨਾ?
ਯਾਰ ਮੈਂ ਕਹਿੰਦਾ ਸਾਰਾ ਹੀ 200 ਗ੍ਰਾਮ ਵਜਨ ਹੋਣਾ ਇਹਨਾਂ 'ਚ।
ਬ੍ਰਾਂਡ ਦਾ ਬ੍ਰਾਂਡ ਹੀ ਆ,
ਬ੍ਰਾਂਡ ਬ੍ਰਾਂਡ ਹੈ।
ਹਲਕਿਆਂ ਦਾ ਬਾਈ ਕੋਈ ਫਾਇਦਾ ਨਹੀਂ ਹੁਣ। ਇਹਨੇ ਬੂਟ ਲੈ ਕੇ ਆਂਦੇ ਵਧੀਆ, ਕਹਿੰਦਾ ਨਾਲੇ ਬਾਹਰ ਚੱਲ ਜੂਗੇ।
ਹਾਂ, ਹੁਣ ਇਹ ਹੈ ਨਾ ਕਿ ਮੈਨੂੰ ਹੁਣ ਜਾਣਾ, ਸਫ਼ਰ ਲੰਬਾ ਏ, ਉਹਦੇ ਕਰਕੇ ਰਿਲੈਕਸ ਰਹੂੰਗਾ ਮੈਂ।
ਚੱਲੀਏ ਹੁਣ। ਹਾਂ ਹਾਂ, ਚੱਲ ਕੋਈ ਨਹੀਂ, ਹੁਣ ਉੱਥੇ ਜਾ ਕੇ ਦੱਸੀ ਕਿਆ ਸਿਸਟਮ ਹੈ।
ਠੀਕ ਹੈ ਜੀ, ਓਕੇ, ਧੰਨਵਾਦ।
ਹੈਂ? ਲੈ ਬਾਈ ਲਾਸਟ ਵਾਰ ਦਾ।
ਓਕੇ ਵੀਰ, ਬਾਏ ਬਾਏ।
ਕੋਈ ਨਹੀਂ, ਫੋਨ ਤੇ ਆਏ ਕਰੇਗੇ ਵੀਡੀਓ ਕਾਲ ਤੇ ਕਿ ਨਹੀਂ?
Okay okay. ਹਾਂ,
ਚੱਲਦੇ ਆ ਬਾਈ ਨਾਲ ਦੇ, ਹੌਲੀ ਹੌਲੀ ਜਾਈ ਜਾਂਦੇ। ਪਹਿਲਾਂ ਇੱਕ ਬਾਈ ਚਲੇ ਗਿਆ ਸੁਖਵਿੰਦਰ, ਹੁਣ ਤੂੰ ਚੱਲਿਆ ਹੌਲੀ ਹੌਲੀ।
ਚੱਲੀਏ ਫਿਰ ਹੁਣ। ਹਾਂ,
ਸਾਲਾ ਐ ਮਨ ਨੂੰ ਹੋਈ ਜਾਂਦਾ ਵੀ ਜਾਈਗਾ ਤੇਰੇ ਆਰੇ ਨਾਲ ਦੇ।
ਨਹੀਂ ਇਹ ਹੋਇਆ ਆਪਣਾ ਸੁਖਵਿੰਦਰ ਕਾਲੇ ਕਰਕੇ ਹੋਆ, ਨਹੀਂ ਮਨ ਨੂੰ ਹੈ ਨਹੀਂ ਤਾਂ ਕਦੇ ਬਾਹਰ ਜਾਣ ਦਾ ਕੀੜਾ।
ਹਾਂ ਹਾਂ, ਸੁੱਖੀ ਕਰਕੇ ਹੋ ਗਿਆ।
ਰੋਜ਼ ਵੀਡੀਓ ਕਾਲ ਕਰਕੇ ਆ ਦਿਖਾ ਸਨੋ ਪੈ ਰਹੀ ਆ, ਅੱਜ ਐਂ ਹੋ ਰਿਹਾ, ਉਹਦੇ ਕਰਕੇ ਥੋੜਾ ਜਿਹਾ ਮਨ ਨੂੰ ਹੋ ਗਿਆ ਵੀ ਆਪਾਂ ਵੀ ਦੇਖੀਏ ਬਾਹਰ ਹੈ ਕਿਆ ਹੈ।
ਹਾਂ ਹਾਂ ਹਾਂ, ਨਾ ਠੀਕ ਹੈ। ਚਲੋ ਬਾਈ ਜਿਹਦਾ ਕੰਮ ਬਣ ਜਾਵੇ ਵਧੀਆ ਵਧੀਆ। ਚੱਲ ਚੱਲੀਏ ਫਿਰ ਹੁਣ ਬਾਈ, ਮਾੜੇ ਮੋਟੇ ਜਿਹੜੇ ਕੰਮ ਆ ਉਹ ਕਰ ਲਈਏ, ਬਾਕੀ ਤੁਹਾਨੂੰ ਵਿੱਚ ਦਿਖਾਉਂਗੇ ਜੀ। ਓਕੇ ਆ, ਚੱਲ ਬਈ ਮੁੰਡੇ ਚੱਕ ਗੱਡੀ ਅੱਜ ਲਾਸਟ ਦਿਨ ਚਲਾਉਣੀ ਆ।
ਓਕੇ। ਹਾਂ, ਅੱਜ ਲਾਸਟ ਦਿਨ ਹੈ।
ਹੈਂ, ਬਾਕੀ ਪੈਂਟਾਂ ਮੁੰਡਾ ਕਾਰਗੋ ਲੈ ਕੇ ਆਇਆ, ਕਹਿੰਦਾ ਮੈਨੂੰ ਜੀਨ ਨਹੀਂ ਲੋਟ ਲੱਗੀ।
ਜੀ ਨਹੀਂ ਯਾਰ, ਐ ਨਹੀਂ ਇਹਦੇ ਨਾਲ ਰਿਲੈਕਸ ਜਿਹਾ ਰਹਿੰਦਾ ਹੁਣ ਵਧੀਆ।
ਨਾ ਠੀਕ ਹੈ, ਮੈਂ ਤਾਂ ਬਾਈ ਜੀਨੇ ਪਾਈ ਵੀ ਆ, ਮੁੰਡਾ ਪਾ ਕਾਰਗੋ ਪਾਈ ਫਿਰਦਾ ਇਹ।
ਹੋਰ ਕਿਆ।
ਚੱਲੀਏ। ਵਾਹਿਗੁਰੂ ਸੱਚੇ ਪਾਤਸ਼ਾਹ ਕਰੀ ਬਰਕਤਾਂ ਪਾਈ ਬਾਈ। ਲੈ ਵੀ ਸਿੰਧੂ, ਤਰੱਕੀਆਂ ਬਖਸ਼ੇ ਰੱਬ ਤੈਨੂੰ, ਟਾਈਮ ਕੇ ਪਹੁੰਚ ਜਵੇ ਤੂੰ ਹੁਣ। ਜਿਹੜੇ ਟਾਈਮ ਤੇਰੀ ਫਲਾਈਟ ਆ, ਟਾਈਮ ਕੇ ਪਹੁੰਚ ਜੀ ਆਪਣਾ ਚੰਡੀਗੜ੍ਹ ਤੇ। ਲਓ ਜੀ ਬਾਈ, ਚਾਲੇ ਬਾਈ ਫਿਰ ਰੋਪੜ ਕੰਨੀ ਨੂੰ, ਫੇਰ ਰੈੱਡ ਟੇਪ ਵਾਲਿਆਂ ਦੇ ਆ ਕੇ ਰਹਿ ਗਿਆ ਕੁਛ।
ਹਾਂ, ਕੁਛ ਰਹਿ ਗਿਆ।
ਉਹ ਸਾਹਮਣੇ ਫੇਰ ਰੈੱਡ ਟੇਪ ਵਾਲਿਆਂ ਦੇ ਕਹਿੰਦਾ ਕੱਪੜੇ ਲੈਣੇ ਬਾਈ। ਰੈੱਡ ਟੇਪ ਤੇ ਪੈ ਜਾਂਦਾ ਬਾਈ ਰੋਪੜ 'ਚ, HMT ਸਾਹਮਣੇ ਰੈੱਡ ਟੇਪ। ਲੈ ਵੀ ਸਿੰਧੂ ਆ, ਦੱਸ ਵੀ ਕਿਆ ਲੈਣਾ ਤਾਂ ਉਰੇ ਤੇ ਵੀ ਲੈ ਲੈ, ਮਾਰ ਮੱਥੇ ਜੀ ਉਹਨਾਂ ਦੇ।
ਅੰਦਰੇ ਚੜਾ ਦਵਾਂ।
ਉਹ ਬਾਈ ਲਾਓ ਨਾ, ਅੰਦਰ ਨਾ ਵੜਦੀ, ਕੰਮ ਖਰਾਬ ਹੋ ਜਾਊਗਾ। ਉਰੇ ਤੇ ਵੀ ਸਮਾਨ ਲੈ ਕੇ ਆਉਣਾ, ਚੱਲਦੇ ਅੰਦਰ ਨੂੰ ਹੁਣ।
ਜਗ੍ਹਾ ਠੀਕ ਹੈ।
ਸਿੰਧੂ ਨੂੰ ਬਾਈ ਆਹ ਜੈਕਟ ਪਸੰਦ ਆ, ਕਹਿੰਦਾ ਵਧੀਆ ਲੱਗਦੀ ਆ। ਦੇਖ ਲੈ, ਪਾ ਕੇ ਦੇਖ ਲੈ।
ਕਿਹੜਾ ਸਾਈਜ਼ ਆਉਣਾ ਐਲ? ਹਾਂ, ਕਿਹੜਾ ਸਾਈਜ਼ ਆ?
ਹਾਂ ਹਾਂ ਠੀਕ ਹੈ, ਵਧੀਆ ਲੱਗਦੀ ਹੈ।
ਠੀਕ ਹੈ, ਦੇਖਤਾ ਇਹਦੀ ਫਿਟਿੰਗ ਆਈ ਹੈ ਸਹੀ। ਆ ਥੋੜਾ ਜਿਹਾ ਆ ਵੀ ਠੀਕ ਹੈ ਇੱਕ। ਕਿਹੜਾ ਵਧੀਆ ਲੱਗਦਾ ਇਹਨਾਂ ਚੋਂ?
ਆਹ ਵਧੀਆ ਲੱਗਦਾ, ਲੈ ਲੈ।
ਆ ਵੀ ਲੈ ਲੈਣਾ। ਕਿਹੜਾ ਅਮਰੇ ਨੂੰ ਵਧੀਆ ਲੱਗਦਾ ਉਹ ਲੈ ਲੈਣਾ ਆਪਾਂ ਨੇ।
ਲਓ ਜੀ ਬਾਈ, ਸਿੰਧੂ ਲੈ ਆਇਆ ਅਸਲਾ। ਕਿੰਨੇ ਦਾ ਆਇਆ?
ਇਹ ਆਈ ਹੈ 9299 ਦੀ।
ਕਿੱਥੇ ਲਿਖਿਆ ਹੋਇਆ?
ਆ ਦੇਖ,
ਬੱਲੇ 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 ਬੱਲੇ, ਔਖਾ ਹੀ ਆ।
ਆ ਦਿੱਤੀਆਂ 480 ਰੁਪਏ ਦੀਆਂ ਜਰਾਬਾਂ।
480 ਦੀਆਂ ਬਾਈ ਜਰਾਬਾਂ ਲੈ ਆਇਆ ਮੁੰਡਾ।
ਆਪਣੇ ਪੈਰਾਂ 'ਚ ਪਾਉਣੀ ਇਹ।
480 ਵਾਲਾ ਜਰਾਬਾਂ ਲੈ ਕੇ ਚੱਲਿਆ ਬਾਈ, 9200 ਦਾ ਕੋਟ ਬਾਈ, ਮੈਂ ਤਾਂ ਇੱਕ ਨਹੀਂ ਠੀਕ ਹੈ
ਹੋਰ ਐ ਜਿਹੜੇ ਇੰਨੇ ਮਹਿੰਗੇ ਬੂਟ ਦਵਾਏ ਤੈਂ 7000 ਰੁਪਏ ਦੇ।
ਉਹਦਾ ਉਹਨਾਂ ਕਰਕੇ ਬਾਈ ਹੁਣ ਪਾਉਣੇ ਪੈਣੇ ਬ੍ਰਾਂਡ ਹੁਣ। ਲਓ ਜੀ ਬਾਈ, ਇੱਕ ਬੈਗ ਜਿਹਾ ਵੀ ਰਹਿ ਗਿਆ ਤਾਂ ਕਹਿੰਦਾ ਬੈਗ ਵੀ ਲੈਣਾ ਮੁੰਡੇ ਨੇ, ਜੈਕਟ ਤੇ ਬਾਕੀ ਸਮਾਨ ਵਿੱਚ ਪਿਆ ਜੀ। ਲਓ ਜੀ ਬਾਈ, ਮੁੰਡਾ ਝੋਲਾ ਦੇਖਦਾ ਹੋਇਆ।
ਹੈ ਇਹ ਤਾਂ ਐਂ ਲੱਗਦਾ ਵੀ ਹੁਣੇ ਟੁੱਟ ਜਾਣਾ।
ਹਾਂ ਠੀਕ ਆ, ਵਧੀਆ ਚੀਜ਼ ਹੈ ਇਹ ਵੀ।
ਵੀਰ ਜੀ, ਸਾਲ ਦੀ ਗਰੰਟੀ ਹੈ, ਜ਼ਿਆਦਾ ਨਹੀਂ ਹੈ। ਪੰਜਾਬ ਦਾ ਪੀਸ ਵੇਚਦੇ ਅਸੀਂ।
ਤੂੰ ਤਾਂ ਯਾਰ ਜਮਾਂ ਹੀ ਸਿੰਪਲ ਭਾਲਦਾ ਏ। ਆਹ ਠੀਕ ਆ ਤੈਨੂੰ ਦੋਹਾਂ ਸਾਈਡ ਨੂੰ
ਉਹ ਸਿੰਪਲ ਨੂੰ ਮੈਂ ਪਤਾ ਨਹੀਂ ਇਹ ਚ ਕਿਆ ਬੰਦੇ ਢੋਣੇ ਆ ਵੱਢ ਬਈ।
ਨਾ ਨਾ ਕੰਮ ਆ ਜਾਣਾ।
ਨਹੀਂ, ਤੁਸੀਂ ਸਿੰਪਲ ਲੈਣਾ, 400 ਦਾ ਵੀ ਹੈਗਾ।
ਲਓ ਜੀ ਬਾਈ, ਹੁਣ ਤੁਹਾਨੂੰ ਦੱਸ ਵੀ ਦਿੰਦੇ ਆ ਆਪਣਾ ਵੀਰ ਕਿੱਥੇ ਚੱਲਿਆ। ਹਾਂਜੀ ਬਾਈ।
ਆਪਾਂ ਚੱਲੇ ਵੀਰ ਪੋਲੈਂਡ।
ਮੁੰਡਾ ਚੱਲਿਆ ਬਾਈ ਪੋਲੈਂਡ, ਇਹਦੀ ਹੈਗੀ ਰਾਤ ਦੀ ਫਲਾਈਟ ਤੇ ਸ਼ਾਪਿੰਗ ਡਨ ਹੋ ਗਈ।
ਰਾਤ ਦੀ ਫਲਾਈਟ ਆ ਮੇਰੀ। ਹਾਂ,
ਕੱਲ ਨੂੰ ਕਿਸੇ ਟਾਈਮ ਵੀ ਇਹ ਬਾਈ ਜਾ ਸਕਦਾ ਏ ਪੋਲੈਂਡ।
ਪੋਲੈਂਡ।
ਕਿਆ ਕੰਮ ਹੈ ਤੁਹਾਨੂੰ ਬਾਹਰ ਮੈਂ ਉੱਥੇ ਤੁਹਾਨੂੰ ਵੀਡੀਓ 'ਚ ਦੱਸ ਦੂੰਗਾ ਮੈਂ ਪੁੱਛ ਕੇ, ਠੀਕ ਨਹੀਂ? ਘਰ ਪਹੁੰਚ ਗਏ, ਚੱਲ ਮੇਰੇ ਭਰਾ।
ਹੋਰ?
ਹੋਰ ਬਸ ਚੜ੍ਹਦੀ ਕਲਾ, ਮੋਟਰਸਾਈਕਲ ਚੱਕੀਏ ਫਿਰ ਜਾਈਏ। ਉਹ ਖੜਾ ਬਾਈ, ਕੰਮ ਕਈ ਅੜੇ ਪਿਆ ਹਲੇ, ਫੁੱਲ ਲਵਾ ਕੇ ਲਿਆਉਣੇ।
ਹੈ ਤਾਂ ਆਪਣੇ ਠੰਡਾ ਦੇਸ਼ ਹੈ ਇਹ।
ਠੰਡਾ ਦਾ ਪਤਾ ਨਹੀਂ ਬਾਈ ਪੋਲੈਂਡ ਕਿਹੜਾ ਦੇਸ਼ ਆ, ਦੱਸਿਓ ਮਾੜਾ ਜਿਹਾ ਕਮੈਂਟਾਂ 'ਚ। ਜਾਨੂੰ ਮੁੰਡੇ ਨੇ ਆਪਾਂ ਪਹੁੰਚ ਵੀ ਜਾਣਾ ਉੱਥੇ।
ਜਾਨੂੰ ਪੁੱਜੇ ਜਾਣਾ।
ਹਾਂ।
ਜਾਨੂੰ ਆਉਣਾ।
ਹਾਂ, ਬਾਕੀ ਲੈ ਮੋੜ ਦੇ। ਸਿੰਧੂ ਕਹਿੰਦਾ ਬੈਟਰੀ ਰਖਾਈ ਤੀ ਬਾਈ ਗੱਡੀ 'ਚ ਚਲਾਉਣ ਵਾਸਤੇ ਨਵੀਂ।
ਕਿਆ ਕਰੀਏ ਯਾਰ, ਪਤਾ ਨਹੀਂ ਤਾਂ ਵੀ ਆਹ ਕੰਮ ਹੋ ਜਾਣਾ।
ਆਹ ਕੰਮ ਹੋਣਾ, ਐਡਵਾਂਸ ਹੀ ਬਣ ਜਾਣਾ ਵੀ ਜਾਣਾ ਪੈਣਾ। ਚੱਲ।
ਹੋਰ ਗੱਲਬਾਤ ਕੋਈ?
ਹੋਰ ਬੜਾ ਵਧੀਆ। ਇੱਥੇ ਲੱਗਣੀ ਇਹ?
ਇਹ ਤਾਂ ਬਾਹਰੇ ਕੱਢਦੀ ਹੈ ਪੱਕੀ ਉਹ ਰਾਣੀ ਸੁੰਦਰਾ।
ਬਸ ਠੀਕ ਆ।
ਇਹ ਤਾਂ ਕਦੇ ਤਰਪਾਲ ਵੀ ਨਹੀਂ ਪਾਈ ਇਹਦੇ ਤੇ।
ਹਾਂ।
ਇਹ ਤਾਂ ਇਦਾਂ ਹੀ ਚੱਲਦਾ।
ਇਹ ਰਾਣੀ ਕਹਿੰਦਾ ਤਗੜੀ ਸੁੰਦਰ ਆ ਬਾਈ। ਅੱਜ ਤਾਂ ਬਾਲ ਵੀ ਨਹੀਂ ਵਾਹ ਹੋਏ, ਪਿੰਡ 'ਚ ਲਾਈਟ ਨਹੀਂ ਹੈਗੀ, ਸ਼ਾਮ ਦਾ ਟਾਈਮ ਹੋ ਗਿਆ ਦੇਖ ਲਓ।
ਹਨੇਰਾ ਹੋ ਗਿਆ। ਕਿੰਨਾ ਟਾਈਮ ਹੋ ਗਿਆ? 7 ਵੱਜ ਗਏ।
7 ਵੱਜ ਗਏ।
ਜ਼ਿਆਦਾ ਹੋ ਗਿਆ ਹੋਣਾ ਯਾਰ, ਟਾਈਮ ਖਰਾਬ ਹੈ ਇਹਦੇ ਬਾ।
ਹਾਂ, ਦੇਖੀ ਤੇ ਕਿੰਨਾ ਹੋ ਗਿਆ।
7 ਵੱਜ ਗਏ ਬਾਈ, ਟਾਈਮ ਸਹੀ ਹੈ।
ਚੱਲ ਬਾਈ।
5-4 ਮਿੰਟਾਂ ਦਾ ਫਰਕ ਹੈ। ਹੋਰ?
ਓਕੇ ਆ, ਚੱਲ ਚੱਕ।
ਚੱਲ ਠੀਕ ਆ, ਓਕੇ ਵੀਰ।
ਓਕੇ ਭਰਾ ਮੇਰੇ, ਧੰਨਵਾਦ ਤੇਰਾ ਬਹੁਤ।
ਆਪਣਾ ਜਰਾਬਾਂ।
ਇੱਕ ਇੱਧਰਲੇ ਪਾਸੇ ਚੱਲ, ਹੱਥੀ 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 ਚੱਲ, ਚੱਲ ਆਪੇ ਸ਼ਗਨ ਲੈ ਲੈ ਪੁੱਤ, ਆ ਜਾ।
ਚੱਲ
ਲੈ ਲੈ ਕੁੜੀ ਤੂੰ ਵੀ ਸ਼ਗਨ।
ਚੱਲ ਬਸ। ਚਲ ਬਸ ਬਸ ਵੀ।
ਕੋਈ ਨਹੀਂ ਆਂਟੀ, ਖੁਸ਼ ਹੋ ਕੇ ਭੇਜੋ ਜੀ। ਠੀਕ ਹੈ। ਨਾਨੂ ਤਾਂ ਮਾਮਾ ਨੂੰ ਕਹਿੰਦਾ।
ਚੱਲ ਠੀਕ ਹੈ।
ਠੀਕ ਹੈ ਵੀਰੇ।
ਬਾਏ।
ਆ ਜਾ ਚੱਲੀਏ ਹੁਣ, ਆ ਜਾ, ਆ ਜਾ ਕੁੜੀ, ਆ ਜਾ ਅੰਦਰ ਬਾਬੂ ਖੜ ਜਾ।
ਚੱਲ ਸਮਰ, ਅੰਦਰ ਚੱਲ।